ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਮੇਰੇ ਵੱਲੋਂ। ਸਵਾਗਤ ਕਰਦੇ ਹਾਂ ਤੁਹਾਡਾ ਨਵੇਂ ਬਲੌਗ 'ਚ। ਹੌਲੀ ਹੌਲੀ ਸਰੀਰ ਪਗਰੂ ਤੇ ਵਿਆਹ 'ਚ ਥੋੜ੍ਹੇ ਜਿਹੇ ਸਰੀਰ ਕੰਡਮ ਹੋ ਗਏ ਵਿੱਚ, ਅੱਜ ਦਿਖਾਵਾਂਗੇ। ਜਿਹੜੀਆਂ ਡੱਡੂ ਟਪੂਛੀਆਂ ਮਾਰੀਆਂ ਨੇ ਉਹਨਾਂ ਨੇ ਬਹੁਤ ਔਖਾ ਕਰਿਆ।
ਕੰਡਮ ਤਾਂ ਹੋਰ ਆ। ਸਾਰੇ ਬੰਦੇ ਡਾਊਨ ਪਏ ਪਏ ਨੇ ਸਾਰੇ।
ਸਾਰੀ।
ਮੈਨੂੰ ਵੀ ਹੋਊਗੀ ਥੋੜੀ ਸ਼ਿਕਾਇਤ।
ਤੂੰ ਸੈੱਲ ਚੈੱਕ ਕਰਾ ਆਪਦੇ।
ਸੈੱਲ ਮੈਂ ਕਰਾਉਣਾ ਗਾ, ਨਾ ਤਾਂ ਬੁਖਾਰ ਚੜਦਾ, ਨਾ ਮੈਨੂੰ ਖੰਘ ਨਾ ਜ਼ੁਕਾਮ, ਹੱਡ ਭੰਨਣੀ ਲੱਗੀ ਰਹਿੰਦੀ ਆ।
ਤੂੰ ਸੈੱਲ ਚੈੱਕ ਕਰਾ। ਸੈੱਲ ਚੈੱਕ ਕਰਾ ਫਿਰ ਤੂੰ।
ਤੇ ਸੈੱਲ ਘੱਟ ਗਏ ਹੋਣੇ, ਸੈੱਲ ਦੇਖ ਲੈਣੇ ਆਂਗੇ।
ਫਿਰ ਬੱਕਰੀ ਬੁੱਕਰੀ ਭਾਲਾਂਗੇ ਫਿਰ, ਹੋਰ ਕੀ ਹੈ।
ਇੱਕ ਲੌਂਗੋਵਾਲ ਲੈ ਕੇ ਗਏ ਹੋਏ ਨੇ ਇੱਕ ਨੂੰ,
ਇੱਕ ਨੂੰ ਲੌਂਗ ਵਾਲਾ ਉਹ ਰਾਤ ਦੇ ਘੁੰਡ ਮੁੜ ਗਏ।
ਤੇ
ਮੈਂ ਨਾ ਕਿਹਾ ਮੈਂ ਤਾਂ ਨਹੀਂ ਕਾਸਰ ਕੁਸਰ ਹੋ ਗਈ
ਇੱਕ ਦੀ ਤਿਆਰੀ ਆ ਬਸ, ਇੱਕ ਉਹ ਵੀ ਲੱਗਿਆ ਪਿਆ ਉਹਦੇ ਸਾਹਮਣੇ।
ਨਾ। ਮੈਂ ਤਾਂ ਐਂ ਕਹਦੀ ਮੈਂ ਉਹਦੇ ਘੁੰਡ ਘੰਡ ਮੁੜ ਗਏ, ਮੈਂ ਕਾਸਰ ਕੁਸਰ ਤਾਂ ਨਹੀਂ ਹੋਈ।
ਮੁੜ ਕੇ ਹੋਣੇ ਘੁੱਟ ਕਰਨਾ। ਬਾਕੀ ਯਾਰ ਹਵਾ ਹੀ ਰੁੱਖੀ ਬਹੁਤ ਆ, ਬਾਹਲੀ ਜ਼ਿਆਦਾ ਰੁੱਖੀ ਆ।
ਹਵਾ ਭਾਈ ਬਚਾ ਰੱਖੋ, ਬਚਾ ਰੱਖੋ। ਜੇ ਧੁੱਪ ਨਿਕਲੀ ਇਹਦਾ ਮਤਲਬ ਇਹ ਨਹੀਂ ਕੱਪੜੇ ਲਾਹ ਲਾ ਮਾਰੋ, ਬਚਾ ਰੱਖੋ।
ਸਹੀ ਗੱਲ ਆ।
ਮਰੀਜ਼ ਕਈ ਹੋ ਗਏ ਸਾਡੇ ਚ ਤਾਂ।
ਵਾਹ।
ਤੇ ਵਿਆਹ ਜਿਹੜੇ ਡੱਡੂ ਟਪੂਸੀਆਂ ਮਾਰੀਆਂ ਨੇ ਉਹ ਵੀ ਹੁਣ ਤੰਗ ਕਰਨਗੀਆਂ। ਚੱਲ
ਫੋਨ ਲਾ ਕੇ ਪੁੱਛੀ ਆ ਕੱਢੀ ਮਾੜਾ ਸੀਨ ਆ ਆਪਾਂ ਉਧਰੋਂ ਮਗਰ ਉਹਨੇ ਤੇਰੇ ਵਾਲੇ ਫੋਨ ਤੇ ਫੋਨ ਆਉ।
ਇੱਧਰ ਬਾਜਰੇ 'ਚ ਬਹਿ ਜਾ, ਬਾਜਰੇ 'ਚ, ਬਾਜਰੇ 'ਚ ਬਹਿ ਜਾ ਇੱਧਰ।
ਨਾ ਨਾ ਇੱਧਰ ਹੀ ਕਰਨਾ ਨੇ ਤਾਂ ਇਹ ਤੇ ਫੋਨ ਲਾ ਕੇ ਰੱਖੀ ਯਾਰ ਕੈਮਰਾ।
ਉਧਰ ਭਾਗ ਜੀ।
ਨਾ ਤੁਹਾਡੇ ਵੀ ਵਿਧੀ ਲਾ ਦਾਂਗੇ ਸ਼ਾਰਟ।
ਤੂੰ ਗੱਲ ਨਹੀਂ ਸਮਝਦੀ, ਕੈਮਰਾ ਇਹ ਤੇ ਚੱਲੂਗਾ, ਹੈਂਡ ਫ੍ਰੀ ਹੋ ਜੂ ਬਸ ਬਸ ਗੱਲ ਨਹੀਂ ਨਹੀਂ ਨਹੀਂ, ਨਾ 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 ਨਾ।
ਉਹ ਤਾਂ ਮੈਂ ਸਮਝ ਗਿਆ, ਹੈਂਡ ਫ੍ਰੀ ਹੋ ਜੂ। ਮੈਨੂੰ ਐ ਦੀ ਮਹਾ ਤੁਹਾਡਾ ਸ਼ਾਰਟ ਜਿਹਾ ਬਿਜਲੀ ਲਾ ਦਈਏ।
ਵਿੱਚ ਲਾ ਦੇ।
ਮੈਂ ਕਹੂੰ ਕੋਈ ਨਾ ਆਉਣਾ, ਮੈਂ ਆਉਣਾ ਆਉਣਾ ਮੈਂ ਕਰਕੇ ਜਾਂ ਨਾ ਲੋਟੇ ਨੂੰ ਤੈਨੂੰ ਦੱਸਿਆ ਕਿਹੜੇ ਆ
ਮੂੰਗੀ ਦਾ ਕਹਿ ਤੂੰ ਧਰ ਲੈ ਨੂੰ, ਐ ਕਹੇਗਾ ਮੂੰਗੀ ਦਾ ਤੂੰ ਤਾਂ ਨਹੀਂ ਕਹਿ, ਇਹ ਤਾਂ ਅੱਜ ਮੈਂ ਮਾਰੂ ਕਹਿ।
ਮੂੰਗੀ ਦਾ ਹੁਣ ਤੂੰ ਧਰਦਾ ਫਿਰ
ਲੈ ਦੇਖ ਦੇਖ, ਬੈਰੀ ਮਰਾ, ਬੈਰੀ ਮਰੇ ਤੋਂ
ਮੁੰਡਾ ਦੇ ਮੂੰਗੀ ਦਾ
ਮੈਨੂੰ ਵੀ ਦੇਾਂਗੇ
ਖੁਸ਼ ਨਾ ਹੋਈਏ, ਆਪੇ ਵੀ ਮਰ ਜਾਣਾ।
ਯਾਰ ਕੱਢੀ ਯਾਰ ਚੌੜ ਕਿਉਂ ਕਰਦਾ ਮੈਂ ਯਾਰ?
ਚਲੋ। ਮੈਂ ਚੌੜ ਕਰੀ।
ਲੈ ਲੈ ਕੀ ਹੋਰ ਲੈ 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 ਲੈ
ਚਲੋ ਯਾਰ ਤੁਸੀਂ।
ਇਹ ਪਤਾ ਕਿਉਂ ਲੱਗਿਆ ਮੈਂ ਬਲੌਗ ਜਿਹਾ ਲੱਗ ਗਿਆ ਬਣਾਉਣ ਨੇ ਵੀ ਹਾਂ ਆਹ ਮਸ਼ਹੂਰੀ ਕਰ ਦਿੰਦੇ ਹਾਂ। ਦੇਖ ਹਸਾਉਂਦਾ, ਦੇਖ ਬਾਈ ਹਾਸਾਂ ਦਾ ਪਟਾਰਾ ਦੇਖ।
ਦੇਖਦੇ ਲੈ।
ਚੱਲ
ਚੱਲ ਜਲਦੀ ਜਲਦੀ ਬਾਈ, ਟਾਈਮ ਬਹੁਤ ਘੱਟ ਆ।
ਹੈਂ
ਜੇ ਨਹੀਂ ਮਰਿਆ ਤਾਂ ਨਜ਼ਰਾਂ ਤਾਂ ਮਾਰ ਲਈਏ, ਤਾਂ ਪਕਾ ਲਈਏ, ਹੁਣ ਮਰਦਾ ਤਾਂ ਉਹ ਹੈ ਨਹੀਂ ਦੇਖ ਹੈ।
ਵੱਡੀ ਅੱਜ ਇਹਨੂੰ। ਇਹਦਾ ਮਨ ਨੂੰ ਦਰਸਾਵਾ ਦਾ ਆਪਣਾ ਮਨ ਨੂੰ ਤਸੱਲੀਆਂ ਨੇ ਕਹਿ।
ਮਨ ਨੂੰ ਤਸੱਲੀ ਆਜੂ, ਹੋਰ ਹੁਣ ਮਰਨ ਮੁਰਨ ਵਾਲਾ ਤਾਂ ਨਹੀਂ ਬਹੁਤ ਦੇਖ ਨਾ ਆਪਣਾ ਜਾ ਰਿਸਕ ਲਈਏ ਹੁਣ।
ਹਾਂ
ਆਈਡੀ ਇਹਨੂੰ ਐ ਕਹਿਣਾ ਇਹ ਤਾਂ
ਇਹਨੂੰ ਪੂਰਾ ਫੀਲ ਕਰਾਉਣਾ
ਮਾੜਾ ਜਿਹਾ ਹਨਾ ਬਈ
ਓਏ ਅੰਮਾ ਕਿੱਧਰ ਗਿਆ?
ਤੂੰ ਦਿਲ ਖੜਨ ਦੀ ਗੋਲੀ ਗਾਲੀ ਲੈ ਲੈ।
ਅਗਰ ਤੂੰ ਐ ਕਰ ਦਿਲ ਖੜਦੀ ਗੋਲੀ ਗਾਲੀ ਲੈਣਾ, ਇਹ ਕਹੂਗੀ ਕੀ ਹੋ ਗਿਆ
ਹਾਂ
ਬਸ ਕਹਿ
ਕਰਨੈਲ ਉਹ ਹੋ ਗਿਆ ਕਿ ਪੂਰਾ ਹੋ ਗਿਆ,
ਪੂਰਾ ਹੋ ਗਿਆ ਕਰਨਾ।
ਹੈ ਵੇ, ਆ ਕੀ ਕਹਿਣਾ ਤੂੰ?
ਹਾਂ
ਚੂੜਿਆ ਚੜੀਆਂ ਭੰਨ ਲਾ ਕੇ ਜਦੋਂ ਭੰਨਦੀ ਉਹਦੇ ਬਾਅਦ ਆ ਕੇ ਖੜ
ਹਲੇ ਤਾਂ
ਮੈਂ ਮੁਰਗਾ ਲਿਆਉਣਾ ਕਹਿ।
ਜਾ ਤੂੰ ਮੈਂ ਆ ਗਿਆ ਕਿ ਉਹਦੇ ਬਾਅਦ ਆ ਕੇ ਉਹਦੇ ਬਾਅਦ ਇਹੋ ਕਰਕੇ ਫੋਨ ਲਾ ਕੇ ਇਹ ਲਾਊਗੀ ਰਾਮੇ ਨੂੰ ਫੋਨ, ਰਾਮੇ ਨੂੰ ਫੋਨ ਲਾ ਕੇ ਕੀ ਗੱਲ ਹੋ ਗਈ ਕਰਨੈਲ ਕਿੱਥੇ ਆ ਕੇ ਉਹ ਕਹੂਗਾ ਆ ਫਿਰਦਾ ਮੇਰੇ ਨਾਲ, ਗੱਲ ਕਰਾ ਲੈ ਦੇਖ ਲਾ ਕੇ ਤੂੰ ਆਏਂ ਕਰ
ਤੈਨੂੰ ਗੱਲ ਕਰੇ। ਹਾਏ ਹਾਏ, ਤੇਰੀ ਬਾਤ ਸੁਣ ਕੇ ਹੁਣ ਮੇਰੇ ਸਾਹ ਪਏ ਨੇ।
ਆਉਂਦੇ ਨੇ ਉਹ ਮੂੰਗੀ ਜੀ ਲਿਆਉਣਾ ਮੈਂ ਕਿਹਾ ਪੀ ਲਈ, ਠੀਕ ਹੈ।
ਹੂੰ
ਉਦੋਂ ਬਾਅਦ ਤੂੰ ਆ ਉਰੇ ਆ ਉਰੇ ਆ ਉਰੇ ਆ ਉਰੇ ਇਹਨੂੰ ਪੁੱਛ ਕੱਟ ਲਈ ਜਿੱਤੇ ਕਿ ਮੈਨੂੰ ਐਂ ਲੱਗਦਾ ਕੁੱਟ ਦੀ ਕਿ
ਤੂੰ ਆ ਗਿਆ ਨਾ।
ਕਿਆ ਵੱਜ ਗਏ ਓਏ?
ਉਹ ਤਾਂ ਤੇਰੇ ਮੈਂ ਹੁਣ ਗੱਲ ਕਰ ਨਾ ਜਦੋਂ ਤਾਂ ਮਰ ਗਿਆ
ਨਜ਼ਰਾਂ ਚੋਂ ਮਰ ਗਿਆ ਮੈਂ ਉਹ ਥੋੜੂ ਕਿਹਾ।
ਉਹ ਤਾਂ ਮਰਦਾ ਨਹੀਂ ਹੋ ਕੇ
ਦੇਖ ਬਿਹਾਰ ਸ਼ਹਿਰ ਹੂੰ ਕਰ ਲੈਣਾ ਭਾਈ ਉਰੇ ਦਾਲ ਪਾਣੀ ਦਾ ਆਪਾਂ ਉਹ ਜਿਹਾ
12 ਵੱਜ ਗਏ। ਚਲੋ
ਆ ਆ ਆ ਆ ਵਾਹ ਵਾਹ।
ਬਿਨ ਤੜਕੇ ਵਾਲੀ ਦਾਲ ਖਾ ਜਾਣ ਧੀਆਂ ਪਾ ਲਾਂਗੇ ਹੈ।
ਤੂੰ ਇਹਨੂੰ ਐਂ ਕਹਿ ਦੀ ਜਦੋਂ ਤੂੰ ਐਂ ਕਹਿ ਤੂੰ ਮਾੜਾ ਮੋਟਾ ਉਹ ਕਰ ਲਾ, ਅਫਸੋਸ ਕਰ ਲਾ, ਮੈਂ ਮਾੜੀ ਜਿਹੀ ਮੂੰਗੀ ਦੀ ਦਾਲ ਲਿਆਵਾਂ ਜਾ ਕੇ।
ਕਿਤੇ ਮੂੰਗੀ ਦੀ ਦਾਲ ਤੇਰੇ ਕੰਮ ਨਾ ਆ ਜਾਏ ਕਹਿੰਦੇ।
ਹਾਂ।
ਹਾਂ
ਤੇ ਉੱਥੇ ਜਾ ਐਂ ਕਹਿ ਦੀ ਅੱਜ ਤਾਂ ਬੱਕਰਾ ਚੱਲੂ, ਤੂੰ ਤਾਂ ਜਸ਼ਨ ਮਨਾ ਰਿਹਾ ਸੱਚ, ਤੇਰਾ ਤਾਂ ਕੰਮ ਬਣ ਗਿਆ।
ਕਾਹਨੂੰ ਇਹ ਮੂੰਗੀ ਦਾਲ ਲੈਣ ਵਗ ਜੇ, ਆਉਂਦੇ ਨੂੰ ਬਾਹਰ ਕੇ ਸਿੱਟਦਾ।
ਨਾ ਨਾ ਕੇਰਾ ਤਾਂ ਐਂ ਕਹਿ ਕੇ ਆਊ ਪੂਰਾ ਉਹਦੀ ਬੱਕਰਾ ਬੁੱਕਰਾ ਨਹੀਂ, ਕੇਰਾ ਦਾ ਇਮੋਸ਼ਨਲ ਕਰਕੇ ਆਊ ਇਹ ਪੂਰੀ।
ਤੈਨੂੰ ਚੱਲ ਇਹਨੂੰ ਫੀਲ ਕਰਾ ਦੀ ਯਾਰ ਕੇਰਾ ਵੀ ਉਹ ਖਤਮ ਕਰਤਾ ਅੱਜ।
ਚਲੋ ਜੋ ਪ੍ਰਮਾਤਮਾ ਨੂੰ ਭਾਈ ਚੰਗਾ ਲੱਗਿਆ
ਮਨਜ਼ੂਰ ਤੀ।
ਮੇਰੀ ਗੱਲ ਸੁਣੀ,
ਹੈ।
ਇਹ ਸਟਾਰਟਿੰਗ ਸੀਨ ਲਾਵਾਂਗੇ ਉਹਦਾ ਫਿਰ।
ਹਾਂ ਸਟਾਰਟਿੰਗ ਕਹਿ ਅਫਸੋਸ ਮੈਨੂੰ ਵੀ ਹੈ, ਤੈਨੂੰ ਕੀ ਅਫਸੋਸ ਆ, ਉਹ ਤਾਂ ਮਰ ਗਿਆ, ਮੇਰੇ ਹੱਥੋਂ ਨਹੀਂ ਨਾ ਮਰਿਆ, ਮਰਿਆ ਬਗਾਨੇ ਹੱਥੋਂ ਆ।
ਹਾਂ ਹਾਂ,
ਹਾਂ
ਮਰ ਜਾ, ਆਏ ਕਿਵੇਂ ਵੇ ਹੈ?
ਬਈ ਪੂਰਾ ਉਹ ਹੋਣਾ ਤੈਂ ਵੀ ਪਿੱਟਣਾ ਹੈ।
ਰੋਲਾ ਤਾਂ ਚੱਲ ਕੋਈ ਨਾ ਮੂੰਗੀ ਲੈ ਕੇ
ਚੱਲ ਕੋਈ ਨਾ, ਤੂੰ ਨਾ ਮੜ ਹੌਲਾ ਕਰ,
ਤੇਰੇ ਦੰਦੇ ਨੇ ਲੈ ਲਿਆ,
ਹਾਂ
ਅਸੀਂ ਹੈਗੇ ਰੋਣ ਵਾਲੇ
ਤੇਰੇ ਦੰਦੇ ਨੇ ਲੈ ਲਿਆ, ਤੇਰਾ ਵੇੜਾ ਬੈਠਿਆ।
ਨਾ ਆਪਣੀ ਦਾ। ਚੱਲ ਜੈ ਜੀ, ਉਹ ਇਹ ਤਾਂ ਸਕੀਰੀਆਂ ਚ ਰੌਲੇ ਗੱਪੇ ਪੈਂਦੀ ਰਹਿੰਦੇ ਨੇ, ਫਿਰ ਵੀ
ਕੁੜਮਤੀ ਅਗੇ ਵੀ ਕੁੜਮ ਗਈ।
ਕੁੜਮਤੀ, ਫਿਰ ਵੀ ਲੜਾਈ ਚਾਹੇ ਸਾਡੀ ਬੈਂਸ ਬਸਕਤੀ।
ਚਲੋ
ਹਾਂ ਚਲੋ ਜੋ ਕਿਸਮਤ ਚ ਰੱਖਿਆ ਤੀ ਭਾਈ, ਚਲੋ ਹਾਂ
ਜਾਵੇ ਨਾ ਵੀ ਚੱਲ ਕੋਈ ਨਾ, ਚੱਲ ਤਾਂ ਹੁਣ ਕੀ ਆ, ਚੱਲ ਸਾਡਾ ਬੈਰ ਸੀ ਕਿਵੇਂ ਮਰਜ਼ੀ ਸੀ ਭਾਈ।
ਜਿੰਨੀ ਲਿਖੀ ਤੀ ਭੋਗ ਗਿਆ ਕਹਿੰਦੇ।
ਭੋਗ ਗਿਆ।
ਹਾਂ ਉਹ ਤਾਂ ਐ ਕਰ ਦੂ, ਉਦੋਂ ਬਾਅਦ ਫੇਰ ਜਦੋਂ ਕੁੱਟੂ ਫੇਰ ਇਹ ਗੱਲਾਂ ਕਰਦੀ ਆ ਇਹ। ਹਾਂ
ਬਾਇਰ ਬਸਕਤੀ, ਚੱਲ ਫਿਰ ਵੀ ਸਕੀਰੀ ਚੋਤੀ
ਓਏ ਐ ਕਰ ਪਹਿਲੇ
ਕੁੜਮਤੀ ਕੁੜਮਤੀ
ਕੁੜਮਤੀ ਫਿਰ ਵੀ
ਤਾਂ ਹਾਂ
ਕੁੜਮਤੀ
ਹੈਂ।
ਉਹ ਦੂਜਾ ਉਹਦਾ ਸਟਾਰਟਿੰਗ ਦਾ ਪਹਿਲਾ ਸੀਨ ਕਰ ਲਾ, ਉਹ ਪੱਲੀ ਵਾਲਾ ਕਰ ਤੁਰੰਤ ਕਰ ਕਰ ਕਰ
ਤਾਂ ਦਸ ਦਿਨ ਮੈਨੂੰ ਚਿੱਟੇ ਪਾਉਣੇ ਪੈਣਗੇ।
ਕਰੀਏ ਪੱਲੀ ਵਾਲਾ ਹੁਣ
ਚੱਲ ਕਰ ਲੋ, ਲਗਾਤਾਰ ਹੀ
ਲਿਆਓ ਲਿਆਓ ਲਿਆਓ, ਆ ਜਾ ਆ
ਮੈਂ ਕਦੇ।
ਕਰ ਲੋ ਯਾਰ ਫਿਰ।
ਜਾ
ਉਹਨੂੰ ਕਹਿ ਬਾਈ ਬਣ ਕੇ ਮੇਰੀ ਅੱਜ ਕੰਡੀਸ਼ਨ ਨਹੀਂ ਹੈਗੀ ਸੀਨ ਕੱਢਣ ਵਾਲੀ।
ਉਰੇ ਆ ਜਿੰਦਰਾ ਆਪਣੇ ਮੜਾ ਜਾ ਬਾਈਕ ਤੇ ਬਣਾ ਲੈ।
ਮੈਂ ਤਾਂ ਇੱਥੇ ਕਰਨੀ ਪਤਾ ਖੰਗ ਵਾਂ ਖੜਦਾ ਕਰਦਾ ਕਰਦਾ।
ਹੁਣ ਮੈਂ ਬਾਹਰੋਂ ਆਵਾਂ।
ਡੱਡੂ ਹਾਂ ਇਹਨੂੰ ਉਹ ਕਰੀ ਸਾਇਲੈਂਟ ਕਰੀ ਇਹਨੂੰ, ਕਾਪੀਰਾਈਟ ਪਜੂ।
ਇੱਧਰ ਸੈੱਟ ਹੋ ਗਿਆ ਓਏ।
ਡੱਡੂ ਟਪੂਸੀ ਮਾਰੀ ਜਿਹੜੀ ਵਿਆਹ 'ਚ, ਕੀ ਕਹਿਣਾ ਚਾਹੁੰਦੇ ਉਹਦੇ ਬਾਰੇ ਵੀ ਲੱਤ ਕਿੱਥੋਂ ਦੁਖ ਰਹੀ ਹੈ?
ਉਦੋਂ ਤਾਂ ਤੱਤੇ ਘੋਲ ਤਾਂ ਨਹੀਂ ਲੱਗਿਆ ਪਤਾ ਵੀ ਕਿੱਥੋਂ ਕੀ ਦੁਖਦਾ ਹੈ।
ਹਾਂ ਹਾਂ
ਦੂਜੇ ਦਿਨ ਉੱਠਿਆ ਮੈਂ ਤੜਕੇ, 2 ਘੰਟੇ ਦਾ ਲਗਾਤਾਰ ਖੱਲੀ ਚੜੀ ਆ।
ਹਾਂ
ਮਜ਼ਾਕ ਦੀ ਗੱਲ ਨਹੀਂ, ਸੱਚੀ ਗੱਲ ਹੈ, ਸੀਰੀਅਸ ਗੱਲ ਆ। ਇੱਥੋਂ ਆਹ ਚੀਜ਼ਾਂ ਮਾੜਾ ਮੋਟਾ ਜੇ ਤੁਰਿਆ ਕਰੀਏ ਨਾ, ਬਸ ਰੱਬ ਦਾ ਨਾਮ ਹੀ ਆ ਯਾਰ ਜਮਾਂ ਹੀ।
ਹਾਂ। ਉਹ ਲੋਕਾਂ ਨੇ ਕਹਿੰਦੇ ਆ ਵੀ ਜਿਹੇ ਜਿਹੇ ਵੀਡੀਓ 'ਚ ਹੁੰਦੇ ਨੇ ਗਰਦਾਂ ਕੱਢੀਆਂ ਪਈਆਂ ਨੇ, ਕਮੈਂਟ 'ਜੇ ਪੜੀ ਤੂੰ।
ਹਾਂ ਅੱਛਾ,
ਹਾਂ ਉਹ ਫੋਟੋ ਜੀ ਨਹੀਂ ਲਾਤੀ ਡਰਾਮਾ ਕਰਨੈਲ ਵਾਲੀ।
ਬੰਤ ਹਰੀ ਸਾਰੇ ਲਾਤੀ ਦੀ ਐਂ ਆ ਫਿਰ ਇਹ ਤਾਂ ਬਸ ਜਦੋਂ ਗੱਭਰੂ ਬਣਦੇ ਪਰ ਕਦੇ ਕਦੇ ਨੇ ਬੂਟਾ ਉਹੀ ਲਾਤਾ ਚੱਕ ਕੇ ਜੇ, ਪਰ ਜਿੱਦਾਂ ਹੀ ਬਣ ਕੇ ਉਦਾਂ ਫਿਰ ਆਏ ਨਹੀਂ ਹੈਗਾ ਵੀ ਘਾਟ ਰਹਿ ਜੂ ਕਿਸੇ ਪਾਸੋਂ।
ਹਾਂ ਬੂਟਾ ਨਾਲ ਖੜਾਤਾ ਤੀ। ਉਹਦੇ ਤਾਂ ਫਿਰ ਬਣੇ ਹੋਏ ਤੀ, ਉਹਦੇ
ਉਹਦੀ ਨਜ਼ਰ ਲੱਗਦੀ ਐ ਤਾਈ ਦਾ ਬਿਮਾਰ
ਹਾਂ ਫਿਰ ਉਦੋਂ ਦਾ ਰਗੜਾ ਰਾਤ ਲੈ ਕੇ ਗਿਆ ਉਹਨੂੰ, ਰਾਤ ਲੈ ਕੇ ਗਿਆ ਉਹਨੂੰ 9:30 ਵਜੇ ਲੌਂਗੋਵਾਲ।
ਤਾਂ ਉਹਦੇ ਦੇ ਮਾਂਜੇ ਹੋਏ ਹਜੇ ਤੱਕ ਲੌਂਗਲ ਪਿਆ ਬੰਦਾ ਆਪਣਾ। ਹਾਂ ਕਹਿੰਦਾ ਸਾਹ ਨਹੀਂ ਆਉਂਦਾ,
ਐ ਐ ਕਰੇ ਐ ਘੁੰਡ ਮੁੜ ਗਏ ਉਹਦੇ। ਮਾਂ ਮੇਰਾ ਸਾਲਾ ਡਰ ਗਿਆ, ਮੈਂ ਤਾਂ ਮਾਂ ਲਿਆ ਹੋ ਗਿਆ ਕੰਮ ਜਾ ਬਾਲਾ ਵੱਧ ਗਿਆ ਦੀ ਅੱਗ ਜੀ ਦੂਜੀ ਬਣਾ ਦੀ ਉਹਦੀ ਤੇ
ਬੀਪੀ ਬਾਹਲਾ ਵੱਧ ਗਿਆ ਉਹਦਾ। ਹਾਂ ਬੀਪੀ ਬਾਹਲਾ ਵੱਧ ਗਿਆ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਮੇਰੇ ਵੱਲੋਂ।
ਸਤਿ ਸ਼੍ਰੀ ਅਕਾਲ ਜੀ।
ਹਾਂ
ਮਾੜਾ ਕੰਮ ਹੋਇਆ। ਹਾਂ
ਕੀ ਗੱਲ ਹੋ ਗਈ ਸੁੱਖਾ?
ਆ। ਠੀਕ ਹੈ, ਇਹਦਾ ਤਾਂ ਠੀਕ ਹੈਗਾ, ਇੱਧਰ ਕਰਦਾ ਨੇ ਆ ਇਹ ਉੱਧਰ ਦਾ ਚੱਲਣਾ ਨਹੀਂ, ਇਹ ਤਾਂ ਇੱਧਰ
ਸੁੱਖੀ ਹੈ।
ਲਾਲੀ ਚੌਂਕ ਰਿਹਾ ਚਿਹਰੇ ਤੇ ਅੱਜ ਲਾਲੀ।
ਕਰਦਾ ਪਊ, ਇੱਧਰ ਕਰਦਾ ਪਊ ਇਹਦਾ
ਓਏ ਇਹਨੂੰ ਆਏ ਇੱਧਰ ਕਰ ਦਿਆਂ,
ਤੇਰੇ ਘਰ ਵਾਲਾ, ਤੇਰੇ ਘਰ ਵਾਲਾ ਭਾਈ ਗੱਲ ਸੁਣ ਲੈ,
ਹਾਂ।
ਮੂੰਹ ਜਾ ਕਰਕੇ, ਮੂੰਹ ਜਾ ਕਰਕੇ।
ਮੈਂ ਤੇਰੀ ਜਰ ਕੁੱਟੂ ਇਹਦਾ
ਹਾਂ
ਆਹੋ ਸਿਰ ਚੜਾਈ ਉੱਠਿਆ ਪਿਆ ਮੇਰਾ ਤਾਂ ਅੱਜ।
ਬਹੁਤ ਬੋਲਦੇ ਆ ਯਾਰ ਇਹ।
ਹਾਂ
ਮੈਂ ਉੱਠ ਵੀ ਜਾਊਂ ਫਿਰ, ਆਪ ਹੀ ਪਈਆਂ ਮੈਂ ਵੀ।
ਲੈ ਤੂੰ ਹੱਥ ਹੀ ਲਾ ਦੀ।
ਓਏ ਇਹ ਤਾਂ ਤੈਨੂੰ ਕਿਆ ਕਰੂ ਵੀ ਤੁਸੀਂ ਕੁੜੀ ਨੂੰ ਬੱਸ ਲੈਣ ਦਿਓ, ਇਹ ਦੂਜੇ ਲੋਟ ਹੋਏ ਦੋਨੇ ਮਾਂ ਪੁੱਤ ਦੂਜੇ ਲੋਟ ਨੇ।
ਉਹ ਮੈਂ ਕਹਿਣਾ ਯਾਰ ਵੀ ਘਰ ਬਾਹਰ ਬਾਹਰ
ਹਾਂ
ਉਹੀ ਗੱਲ
ਬਾਹਰ ਜਾਂਦੇ ਨੇ, ਉੱਡਦੇ ਉੱਡਣੇ
ਇਹ ਖਾਣ ਸੂਰੇ ਨੇ ਕੁੜੀ ਤੋਂ ਖਾਂਦੇ ਨੇ, ਇਹ ਵੀ ਸਾਲੇ ਕੁੜੀ ਤੋਂ ਖਾਂਦੇ ਨੇ।
ਲੈ ਮੈਂ ਨਹੀਂ ਡੁੱਕੀ ਦੇਣੀ ਵੀਰੇ।
ਹਾਂ ਤੇ 90 ਬੂਟਾ ਸਿੰਘ 824 ਇਹਦਾ ਸਾਲਿਆ ਉਦੋਂ ਤਾਂ ਲਾ ਕੇ ਐਨਕਾਂ ਸਰਦਾ ਦੀ ਰੁਪਈਏ ਉੱਥੋਂ ਦੀ ਆ ਪਿਆ ਮਾਂਜਿਆ ਸਾਰੇ ਮਾਂਜ ਤੇ।
ਕਿਸਮਤ ਦੀ
ਜਿਹਦੀ ਜਿਹਦੀ ਜਿਹਤੋਂ ਉਮੀਦ ਸੀ ਵੀ ਇਹ ਡਿੱਗੂਗਾ, ਆ ਫਿਰਦਾ ਝੋਟਾ। 650 ਖਾਧੀ ਹੋਈ ਆ ਡੋਲੋ ਤੜਕੀ। ਇਹਦਾ ਜਾਨ ਸਾਰੀ ਮਾਰੇ ਹੱਥ ਨੇ ਜਦੋਂ ਪਤਾ ਹੋ ਵੀ ਸਰੀਰ ਟੁੱਟੀ ਜਾਂਦਾਗਾ।
ਜ਼ਿੰਦਗੀ ਟੁੱਟ ਗਈ ਉਹ।
ਬੁਖਾਰ ਵਾਲਾ ਭੈੜਾ ਗਾ ਇਹ।
ਉਹਦਾ ਜ਼ਿੰਦਗੀ ਟੁੱਟ ਗਈ ਜਿੰਦਰਾ।
ਜ਼ਿੰਦਗੀ ਤਾਂ ਕੋਈ ਗੱਲ, ਨਜ਼ਰ ਲੱਗੀ ਆ, ਨਜ਼ਰ ਦਾ ਹੱਲ ਕਰਦੇ ਆ ਤੇਰਾ ਅੱਜ।
ਜਿਉਂਦਾ ਰਹੇ ਸੰਦੀਪ ਜੀ ਨੇ ਰਾਤ ਸਾਂਭ ਲਿਆ ਵਾ।
ਰਾਤ ਤਾਂ ਮੈਂ ਕਹਿੰਦਾ ਘੁੰਡ ਮੁੜ ਗਏ ਸੀ ਬੰਦੇ ਦੇ ਹੈ।
ਹੋਰ ਰਾਤ ਬੜਾ ਜ਼ਿਆਦਾ ਬੀਪੀ ਵੱਧ ਗਿਆ।
ਕਾਂਟ ਕਹਿੰਦਾ ਮੈਂ ਤਾਂ ਕਹਿੰਦਾ ਡਰ ਗਿਆ ਉਹਨੂੰ ਦੇਖ ਕੇ। ਆਹ ਦੇਤੀ ਹੈ ਇੱਕ ਇਹ 650 mg ਆ, ਇਹ ਐਂਟੀਬਾਇਓਟਿਕ ਹੈ, ਇਹ ਕਰੂ ਲੋੜ ਤੈਨੂੰ। ਕੁੜਮ ਹੈ ਤੇਰਾ, ਕੁੜਮ ਹੈ ਤੇਰਾ ਇਹ ਕੁੜਮ ਦੇਖ ਲੈ ਤੂੰ ਅੱਜ ਬੜਾ ਜੀਤਾ ਬਣੀ, ਜੀਤਾ ਜੀਤਾ ਬਣੀ।
ਅਸੀਂ ਕੋਲ ਹੈ ਆ ਦਾ ਯਾਰ, ਲੈ ਦੇਖ ਲੈ ਕੀ ਗੱਲ ਬੰਦੇ ਨੇ ਕਿਹਾ।
ਹਾਂ, ਨਾ ਨਾ, ਉਹ ਨਹੀਂ, ਉਹ ਉਹਦੇ ਵਾਲਾ ਐਂ ਜਿਹਾ ਉਹਦੇ ਕੀ
ਹਾਂ, ਇਹ ਕਰਦਾ ਯਾਰ ਤੂੰ ਕੀ ਹੋ ਗਿਆ ਤੈਨੂੰ? ਨਾ ਨਾ ਬੁੱਧ ਬੰਦਿਆ ਨਾ, ਇਹ ਗੱਲਾਂ ਥੋੜ੍ਹਾ ਹੁੰਦੀਆਂ ਨੇ ਕਿਤੇ। ਆ ਜਾ ਯਾਰ, ਦੇਖ ਲੈ।
ਕੁੜੀ ਜੀ ਨੇ ਕਹੀ ਕਿ ਤੇਰੇ ਸਹੁਰੇ ਵਾਲੀ ਫੀਮ ਹੋਈ ਡੱਬੀ ਫੜਾ ਦੇ ਲਾਡੀ ਨੂੰ, ਇਹੋ ਜਿਹਾ ਕੁਝ ਬੋਲ। ਕੀ ਕਹਿ ਕੇ ਵੜਿਆ ਲਈ ਤੈਂ? ਕੀ ਕਹਿ ਕੇ ਵੜਿਆ ਲਈ ਬੇਬੇ? ਕੀ ਕਹਿ ਕੇ ਵੜਿਆ ਲਈ?
ਬੇਬੇ ਦੀ ਫੋਟੋ ਦਿਖਾਈ ਹੈ।
ਦੇਖਾਂ।
ਆਪਣੇ ਬਲੌਗ 'ਚ ਵੀ ਮੈਂ ਬੋਲਦਾ, ਖੜ ਜਾ। ਦੇਖ, ਪੋਸਟਰ ਬਣਾਇਆ ਮੈਂ।
ਦੇਖਾਂ। ਫਿਲਮਾਂ ਵਾਲੀ ਸੀਬੋ ਲਾ ਲਾ ਲਾ।
ਲੇਟੈਸਟ ਇੰਟਰਵਿਊ,
ਆ ਕੀ ਕੁਝ ਖਾਸ ਗੱਲਾਂ,
ਕੁਝ ਖਾਸ ਗੱਲਬਾਤ, ਇੰਟਰਵਿਊ ਆ ਰਹੀ ਹੈ ਬਈ ਅਭੀ ਪੰਗੂ ਚਾਦਰ ਤੇ।
ਦੇਖ ਲਿਓ ਯਾਰ, ਦੇਖ ਲਿਓ। ਆਰਟਿਸਟ ਪਏ ਨੇ ਇੱਧਰ। ਮੈਨੂੰ ਟਾਈਮ ਨਹੀਂ ਮਿਲਿਆ ਅੱਜ ਬਲੌਗ ਬਣਾਉਣ ਦਾ। ਤੇ ਵੀਰੇ ਆ ਜਾ ਵੀਰੇ, ਸੀਨ ਹੈ ਯਾਰ ਤੇਰਾ ਵੀਰੇ।
ਮੇਰਾ ਸੀਨ ਨਹੀਂ ਇੱਥੇ।
ਵੀਰੇ ਮਾੜਾ ਜਿਹਾ ਦੇਖ ਹੀ ਲੈ ਵੀਰੇ ਆ ਕੇ ਯਾਰ।
ਚਲੋ ਆਉਣਾ ਯਾਰ। ਆ ਗਿਆ ਭਾਈ।
ਵੀਰੇ ਮਾੜਾ ਜਿਹਾ ਬੁੱਲ ਜੇ ਚੜ ਕੇ ਦਿਖਾ ਦੇ ਵੀਰੇ।
ਕੀ ਹੋ ਗਿਆ? ਕੀ ਹੋ ਗਿਆ ਯਾਰ?
ਵੀਰੇ ਰਸੋਈ 'ਚ ਬੰਦੇ ਫਿਰਦੇ ਆ ਵੀਰੇ ਆਪਣੇ।
ਕਿਵੇਂ ਫਿਰਦੇ ਨੇ ਦੇਖੀ, ਆਹ ਦੇਖੀ ਕਿਵੇਂ ਇੱਕ ਮਗਰ ਕੱਢੀ ਫਿਰਦਾ ਕੈਮਰਾ, ਇੱਕ ਆ ਇੱਡੇ ਚਾਉ ਲੁੱਟਦੇ ਹੋ ਗਏ ਇਹ।
ਕੈਮਰਾ ਥੋੜਾ ਯਾਰ ਮੈਂ ਆ ਦੇਖ ਜੀ।
ਆਓ ਆਓ ਗੇਮ ਦੇਖ, ਉਹ ਗੇਮ ਦੇਖ ਜਦੋਂ ਗੇਮ ਦੇਖ। ਇੱਕ ਉਹਨਾਂ ਦੇ ਲਈ ਬਣਾ ਕੇ ਭਾਈ ਕਾ ਕਿੱਥੇ, ਭਾਈ ਕਾ ਕਿੱਥੇ ਲਈ ਭਾਈ ਕਾ ਦਿਖਾ ਕੇ ਆ, ਦਿਖਾ ਕੇ ਆ।
ਉਹਦਾ ਇੰਟਰਵਿਊ ਲੈ ਰਿਹਾ ਉਹਦੀ, ਉਹਦੀ ਇੰਟਰਵਿਊ ਐਂ ਹੋ ਗਏ ਤਾਂ ਵਾਂਝੇ ਲੈ ਲੈ।
ਭਾਈ ਕਾ ਹੋ ਗਿਆ ਇੱਕ।
ਮਾਰਨਾ ਓਏ ਇਹਦੇ, ਮਾਰਨਾ ਖੁੰਡਾ, ਖੁੰਡਾ ਮਾਰ ਇਹਦੇ।